Tarantaranktvpunjabnews 'ਚ ਵੱਡੀ ਵਾਰਦਾਤ, ਧਾਰਮਿਕ ਸਥਾਨ ਕੋਲ ਸਿਗਰਟ ਪੀਣ ਤੇ ਰੋਕਣ ਤੇ ਲੜਾਈ ਝਗੜੇ ਵਿੱਚ ਇੱਕ ਵਿਅਕਤੀ ਦੀ ਮੌਤ। ਤਰਨਤਾਰਨ 'ਚ ਵੱਡੀ ਵਾਰਦਾਤ, ਧਾਰਮਿਕ ਸਥਾਨ ਕੋਲ ਸਿਗਰਟ ਪੀਣ ਤੇ ਰੋਕਣ ਤੇ ਲੜਾਈ ਝਗੜੇ ਵਿੱਚ ਇੱਕ ਵਿਅਕਤੀ ਦੀ ਮੌਤ। ਇਸ ਸਬੰਧੀ ਥਾਣਾ ਸਿਟੀ ਤਰਨਤਾਰਨ ਦੀ ਪੁਲਿਸ ਨੇ ਦੋ ਵਿਅਕਤੀਆਂ ਨੂੰ ਨਾਮਜ਼ਦ ਕਰਕੇ ਮ੍ਰਿਤਕ ਦੀ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਮਿਲੀ ਜਾਣਕਾਰੀ ਅਨੁਸਾਰ ਸੁਨੀਲ ਪੁੱਤਰ ਰੌਣਕੀ ਰਾਮ ਵਾਸੀ ਝੁੱਗੀਆਂ ਮੁਰਾਦਪੁਰ, ਜੋ ਪੀਰ ਦੀ ਦਰਗਾਹ ਨਜ਼ਦੀਕ ਖੜਾ ਸੀ, ਤਾਂ ਉਸਦੇ ਕੋਲ ਹੀ ਬਲਦੇਵ ਸਿੰਘ ਪੁੱਤਰ ਦੀਪਕ ਅਤੇ ਗੈਵੀ ਪੁੱਤਰ ਸ਼ੰਭੂ ਵਾਸੀ ਝੁੱਗੀਆਂ ਮੁਰਾਦਪੁਰ ਸਿਗਰਟ ਪੀ ਰਹੇ ਸਨ। ਸੁਨੀਲ ਨੇ ਦੋਵਾਂ ਨੂੰ ਸਿਗਰਟ ਨਾ ਪੀਣ ਦਾ ਕਿਹਾ। ਇਸ ਤੋਂ ਬਾਅਦ ਦੋਵਾਂ ਦੇ ਵਿੱਚ ਲੜਾਈ ਸ਼ੁਰੂ ਹੋ ਗਈ। ਸੁਨੀਲ ਦੇ ਸਿਰ ਇੱਟ ਲੱਗਣ ਨਾਲ ਮੌਤ ਹੋ ਗਈ। ਤਰਨਤਾਰਨ ਤੋਂ ਸੋਨੂ ਫਤਿਹਾਬਾਦ ਦੀ ਖਾਸ ਰਿਪੋਰਟ।
ਕੀ ਨਾਮ ਮਾਤਾ ਜੀ ਤੁਹਾਡਾ?
ਮੇਰਾ ਨਾਂ ਜਰੀਨਾ।
ਇਹ ਕਿਸ ਤਰ੍ਹਾਂ ਹੋਇਆ ਹਾਦਸਾ ਤੁਹਾਡੇ ਬੇਟੇ ਨਾਲ?
ਅਸ ਇਹ ਬੈਠੇ ਸੀ ਪੀਰ ਦੀ ਜਗ੍ਹਾ ਤੇ, ਪੀਣ ਦਾ ਸੀ ਪੇਪਰ ਪੂਪਰ ਪੀਣ ਦਾ ਸੀ, ਤੇ ਮੇਰੇ ਬੇਟੇ ਨੇ ਡੱਕਿਆ ਵੀ ਨਾ ਪੀਵੋ, ਅੱਧੀ ਰਾਤ ਆਪਣੇ ਘਰੇ ਜਾਵੋ। ਤੇ ਉਹ ਗਾੜੀਆਂ ਉਹ ਮੁੰਡੇ ਨੇ, ਉਹ ਕਹਿੰਦਾ ਤੂੰ ਇੱਥੇ ਜਗ੍ਹਾ ਦਾ ਮਾਲਕ ਆ, ਅਸੀਂ ਤੇ ਇੱਥੇ ਬਹਿਣਾ। ਉਹਨੇ ਤਾਂ ਉਹਨੇ ਉਹਨੇ ਪੀ ਉਹਨੇ ਕਿ ਉਹਨੇ ਮੁੜ ਕੇ ਡੰ ਉਹਨੂੰ ਧੱਕਾ ਮਾਰ ਕੇ ਸੁੱਟਤਾ ਥੱਲੇ। ਉਹਨੇ ਇੱਟ ਚੁੱਕ ਕੇ ਬਾਬੇ ਢੇਰੀ ਦੀ ਚੁੱਕ ਕੇ ਤੇ ਸਿਰ 'ਚ ਮਾਰ ਦਿੱਤੀ। ਮੈਂ ਡੱਕਦੀ ਰਹੀ, ਨਾ ਮਾਰੀ, ਨਾ ਮਾਰੀ, ਉਹਨੇ ਚੁੱਕ ਕੇ ਮਾਰ ਹੀ ਦਿੱਤੀ ਹੈ। ਚਾਰ ਬੱਚੇ ਉਹਦੇ, ਇੱਕ ਗੁੱਡੀ ਆ, ਤਿੰਨ ਕਾਕੇ ਆ ਤੇ ਮੇਰਾ ਬੱਚਾ। ਬਸ ਇਹ ਝਗੜਾ ਹੋ ਗਿਆ ਉੱਥੇ।
ਕਿੱਦਣ ਡੈਥ ਹੋਈ?
ਡੈਥ ਤੀਹ ਤਰੀਕ ਦੀ ਹੋਈ ਆ।
ਤੇ ਜਿਨ੍ਹਾਂ ਨੇ ਹਮਲਾ ਕੀਤਾ, ਮਾਰਿਆ, ਉਹਨਾਂ ਦਾ ਨਾਂ ਕੀ ਆ?
ਉਹ ਇੱਕ ਬਲਦੇਵ ਆ, ਇੱਕ ਗੈਵੀ ਆ, ਇੱਕ ਸੁਨੀਲ ਉਸ ਮੁੰਡੇ ਦੇ ਨਾਮ, ਇੱਕ ਦੀਪਕ ਆ। ਬਾਕੀ ਭੱਜ ਭੁੱਜ ਗਿਆ, ਬਾਕੀ ਨਹੀਂ ਵੇਖੇ।
ਕੀ ਕੀ ਮੰਗ ਕਰਦੇ ਤੁਸੀਂ?
ਕੰਮ ਦਿਹਾੜੀ ਧੂੜੀ ਦਿਹਾੜੀ ਕਰੀ ਦੀ।
ਸਰ, ਜਿਹੜਾ ਇੱਕ ਅ, ਵਿਅਕਤੀ ਦੀ ਡੈਥ ਹੋਈ ਆ, ਉਹਦੇ ਸੰਬੰਧ 'ਚ ਕੀ ਕਾਰਵਾਈ ਕੀਤੀ ਗਈ ਮੁਰਾਦਪੁਰੇ?
ਅੱਜ ਇਨਫੋਰਮੇਸ਼ਨ ਆਇਆ ਹੈ ਸਾਡੇ ਥਾਣੇ ਵੀ ਇੱਕ ਉੱਥੇ ਝੁੱਗੀਆਂ ਝੌਂਪੜੀਆਂ ਦੇ ਮੁਰਾਦਪੁਰੇ ਰਹਿੰਦੇ ਨੇ ਤੇ ਉੱਥੇ ਇਹਨਾਂ ਦਾ ਇਹਦਾ ਬਾਈ ਤਰੀਕ ਦਾ ਵਕੂਆ ਵੀ ਬਾਈ ਤਰੀਕ ਨੂੰ ਇਹਨਾਂ ਦਾ ਝਗੜਾ ਹੋਇਆ ਵੀ ਉਹ ਤੇ ਪੀਰ ਦੀ ਜਗ੍ਹਾ ਲਾਗੇ ਸਿਗਰਟ ਬੀੜੀਆਂ ਪੀਣ ਦੇ ਸੀ ਬਲਦੇਵ ਸਿੰਘ ਤੇ ਗੈਵੀ, ਤੇ ਇਹਨੇ ਮਰਨ ਵਾਲੇ ਸਰੀਰ ਨੇ ਉਹਨਾਂ ਨੂੰ ਕਿਹਾ ਵੀ ਪੀਰ ਦੀ ਜਗ੍ਹਾ ਲਾਗੇ ਨਾ ਬੀੜੀਆਂ ਪਾਓ। ਇਹ ਵਜ੍ਹਾ ਰੰਜਿਸ਼ ਕਰਕੇ ਉਹਨੂੰ ਉਹਨਾਂ ਫੜ ਕੇ ਤੇ ਉਹਦੇ ਸਿਰ 'ਚ ਇੱਟ ਮਾਰੀ, ਜਿਹੜਾ ਉਹਦੇ ਸੱਟ ਲੱਗੀ। ਜ਼ਿਆਦਾ ਸੱਟ ਹੋਣ ਕਰਕੇ ਇਹਨਾਂ ਨੇ ਕਿਸੇ ਨੂੰ ਇਨਫੋਰਮੇਸ਼ਨ ਨਹੀਂ ਦਿੱਤੀ, ਇਹਨਾਂ ਹਸਪਤਾਲ ਦਾਖਲ ਕਰਾਤਾ ਅੰਮ੍ਰਿਤਸਰ। ਅੱਜ ਸੁਬਾਹ ਪਤਾ ਲੱਗਾ ਵੀ ਉਹਦੀ ਡੈਥ ਹੋ ਗਈ ਆ, ਜਿਹਦੇ ਉਹਦੇ ਕਰਕੇ ਉਹਦੇ ਬਿਆਨ ਲਿਖ ਕੇ ਤੇ ਉਹਨਾਂ ਦੀ ਕਾਰਵਾਈ ਕੀਤੀ ਗਈ ਹੈ ਜੀ।
ਮੁਲਜ਼ਮਾਂ ਦਾ ਕੀ ਨਾਮ ਹੈ ਤੇ ਮਰਨ ਵਾਲੇ ਦਾ ਕੀ ਨਾਮ ਹੈ?
ਅਮ ਮਰਨ ਵਾਲੇ ਦੇ ਨਾਂ ਸੁਨੀਲ ਕੁਮਾਰ, ਇਹ ਵੀ ਉਹਨਾਂ ਝੁੱਗੀਆਂ ਝੌਂਪੜੀਆਂ ਦਾ ਹੀ ਆ, ਤੇ ਜਿਹੜਾ ਅ, ਦੋਸ਼ੀ ਜਿਹੜੇ ਬਲਦੇਵ ਸਿੰਘ ਤੇ ਗੈਵੀ, ਇਹ ਵੀ ਉਹਨਾਂ ਦੇ ਨਾਲ ਦੇ ਲਾਗੇ ਘਰ ਰਹਿੰਦੇ ਨੇ, ਝੁੱਗੀਆਂ ਉੱਥੇ ਹੀ ਆ ਮੁਰਾਦਪੁਰ।
ਉਹਨਾਂ ਦੀ ਅੱਗੇ ਕੀ ਕਾਰਵਾਈ, ਅਰੈਸਟ ਦੀ ਕੋਈ ਹੋਈ?
ਬਾਅਦ ਮੁਕੱਦਮਾ ਦਰਜ ਕੀਤਾ ਗਿਆ ਜੀ ਤੇ ਜਿਹੜੀ ਆ ਦੋਸ਼ੀਆਂ ਦੀ ਇਹ ਭਾਲ ਜਾਰੀ ਆ, ਜਲਦੀ ਜਲਦੀ ਗ੍ਰਿਫਤਾਰ ਕੀਤਾ ਜਾਊਗਾ ਜੀ।